ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਇੱਕ ਪਿੱਛੇ ਜੇ ਰਿਪੋਰਟ ਆਈ ਜਿਹਦੇ ਵਿੱਚ ਇੱਕ ਹੈਰਾਨੀਜਨਕ ਅੰਕੜਾ ਸੀ ਕਿ ਕਿ ਭਾਰਤ ਦੇ ਵਿੱਚ ਜਿਹੜੀ ਦੁੱਧ ਦੀ ਲਾਗਤ ਆ ਉਹ ਕਰੀਬ ਚੌਂਹਠ ਕਰੋੜ ਲਾ- ਅ, ਲੀਟਰ ਪ੍ਰਤੀ ਦਿਨ ਹੈ, ਪਰ ਜਿਹੜੀ ਪੈਦਾਵਾਰ ਆ ਉਹ ਬਾਰਾਂ ਤੋਂ ਲੈ ਕੇ ਸੋਲਾਂ ਜਾਂ ਹੱਦ ਅਠਾਰਾਂ ਕਰੋੜ ਪ੍ਰਤੀ ਲੀਟਰ ਦਿਨ ਹੈਗੀ ਆ। ਸੋ ਇੱਕ ਬੜੀ ਖਲਬਲੀ ਵਾਲੀ ਰਿਪੋਰਟ ਸੀ। ਆਮ ਤੌਰ ਤੇ ਜਿਹੜੀ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ ਹੈਗੀ ਜੀ ਦੁੱਧ ਦੇ ਨਾਲ, ਉਹ ਹੈਗਾ ਜੀ ਮਿਲਾਵਟ ਦਾ ਇਸ਼ੂ। ਸਭ ਤੋਂ ਜ਼ਿਆਦਾ ਵਰਤੀ ਜਾਣ ਵਾਲੀ ਵਧੀਆ ਖੁਰਾਕ ਵੀ ਦੁੱਧ ਹੈ, ਪਰ ਕੁਝ ਲਾਲਚੀ ਲੋਕਾਂ ਨੇ ਇਸ ਕਦਰ ਇਸ ਚੀਜ਼ ਦਾ ਨਾਸ ਕੀਤਾ ਕਿ ਇਹਦੇ ਵਿੱਚ ਜ਼ਹਿਰ ਤੱਕ ਮਿਲਾਏ ਗਏ ਨੇ। ਡਿਟਰਜੈਂਟ ਪਾਊਡਰ, ਯੂਰੀਆ, ਲੂਣ, ਜੋ ਵੀ ਚੀਜ਼ ਮਿਲਾਈ ਜਾ ਸਕਦੀ ਸੀ ਉਹ ਚੀਜ਼ ਮਿਲਾਈ ਗਈ ਹੈ ਇਹਦੇ ਵਿੱਚ। ਤਾਂ ਥੋੜੀ ਜਿਹੀ ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਦੁੱਧ ਘਰਾਂ ਦੇ ਵਿੱਚ ਪੀਣ ਦੇ ਲਈ ਵਰਤਦੇ ਹੋ ਨਾ, ਉਹਦੇ ਵਿੱਚ ਉਹਨਾਂ ਕੈਮੀਕਲਸ ਦਾ ਘੱਟ ਪ੍ਰਯੋਗ ਕੀਤਾ ਜਾਂਦਾ ਜਿਹੜੇ ਕਿ ਸਾਡੇ ਟੇਸਟ ਬਡਸ ਜਿਹੜੇ ਹੈਗੇ ਆ, ਜਿਹਨੂੰ ਆਪਾਂ ਕਹਿ ਲਈਏ ਵੀ ਸਵਾਦ ਵਾਲੀਆਂ ਗ੍ਰੰਥੀਆਂ, ਜਿਹਨੂੰ ਚੱਖ ਕੇ ਪਤਾ ਕਰ ਸਕਦੀਆਂ ਨੇ। ਤੋਂ ਸਭ ਤੋਂ ਪਹਿਲੀ ਜਿਹੜੀ ਘਰਾਂ ਦੇ ਦੁੱਧ ਵਿੱਚ ਸਾਡੇ ਨਾਲ ਮਿਲਾਵਟ ਕੀਤੀ ਜਾਂਦੀ ਹੈ, ਉਹ ਹੈਗੀ ਜੀ ਪਾਣੀ ਦੀ ਮਿਲਾਵਟ। ਦੇਖੋ, ਜਦੋਂ ਵੀ ਕੋਈ ਜ਼ਿਮੀਂਦਾਰ, ਕਿਸਾਨ, ਜੱਟ ਦੁੱਧ ਵੇਚਦਾ ਨਾ, ਤਾਂ ਮਿਲਾਵਟ ਕਰਕੇ ਨਹੀਂ ਵੇਚਦਾ। ਉਹਦੇ ਦੁੱਧ ਦੀ ਹਰੇਕ ਪੱਖੋਂ ਜਾਂਚ ਕੀਤੀ ਜਾਂਦੀ ਆ, ਪਾਣੀ ਕਿੰਨਾ ਹੈ, ਉਹਦੀ ਫੈਟ ਕਿੰਨੀ, ਉਹਦੀ ਐਸ ਐਨ ਐਫ ਕਿੰਨੀ ਹੈ। ਪਰ ਇਹ ਮਿਲਾਵਟ ਬਾਅਦ ਦੇ ਵਿੱਚ ਹੁੰਦੀ ਹੈ, ਜਦੋਂ ਖਰੀਦਦਾਰ ਨੇ ਜਾਂ ਜਿਹੜਾ ਸਾਡਾ ਵਪਾਰੀ ਹੈ ਉਹਨੇ ਅੱਗੇ ਘਰਾਂ ਦੇ ਵਿੱਚ ਦੁੱਧ ਪਹੁੰਚਦਾ ਕਰਨਾ ਹੈ, ਉਸ ਸਟੇਜ ਦੇ ਉੱਤੇ ਜਿਹੜੀ ਦੁੱਧ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਸੋ ਸਭ ਤੋਂ ਪਹਿਲੀ ਤੇ ਬੇਸਿਕ ਮਿਲਾਵਟ ਜੋ ਕੀਤੀ ਜਾਂਦੀ ਹੈ ਦੁੱਧ ਦੇ ਵਿੱਚ, ਉਹ ਹੈਗਾ ਜੀ ਪਾਣੀ, ਜਿਹਦਾ ਕਿ ਆਸਾਨੀ ਨਾਲ ਪਤਾ ਲਾਇਆ ਜਾ ਸਕਦਾ ਹੈ, ਪਰ ਅਸੀਂ ਆਪਣੀਆਂ ਅਣਗਹਿਲੀਆਂ ਕਰਕੇ ਇਸ ਚੀਜ਼ ਦਾ ਪਤਾ ਨਹੀਂ ਲਗਾਉਂਦੇ। ਈਵਨ ਕਿ ਪਾਣੀ ਵੀ ਕਿੱਥੋਂ ਦਾ ਵਰਤਿਆ ਜਾਂਦਾ ਹੈ? ਨਹਿਰਾਂ ਦਾ, ਛੱਪੜਾਂ ਦਾ, ਗੰਦੇ ਖੱਡਿਆਂ ਚਬੱਚਿਆਂ ਦਾ ਪਾਣੀ, ਖਾਲੀਆਂ ਦਾ ਪਾਣੀ ਵਰਤਿਆ ਜਾਂਦਾ ਹੈ, ਤੇ ਜਿਹਦਾ ਸਾਨੂੰ ਨਤੀਜਾ ਇਹ ਭੁਗਤਣਾ ਪੈ ਰਿਹਾ ਕਿ ਦੁੱਧ ਅੱਜ ਜ਼ਹਿਰ ਬਣ ਚੁੱਕਾ ਜੀ ਅੰਮ੍ਰਿਤ ਤੋਂ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਬੜਾ ਬੇਸਿਕ ਜਿਹਾ ਟੈਸਟ, ਜਿਹਦੇ ਲਈ ਸਾਨੂੰ ਕੋਈ ਬਹੁਤੇ ਹੀ ਮਹਿੰਗੇ ਇੰਸਟਰੂਮੈਂਟਸ ਵਰਤਣ ਦੀ ਲੋੜ ਨਹੀਂ ਪੈਗੀ, ਸਿਰਫ ਇੱਕ ਬੇਸਿਕ ਜੀ ਚੀਜ਼ ਆ ਲੈਕਟੋਮੀਟਰ ਨਾਂ ਦੀ ਚੀਜ਼, ਜਿਹਦੀ ਮਦਦ ਦੇ ਨਾਲ ਅਸੀਂ ਕਿਸੇ ਵੀ ਸ਼ਾਤਰ ਵਿਅਕਤੀ ਵੱਲੋਂ ਦੁੱਧ ਦੇ ਵਿੱਚ ਕੀਤੀ ਗਈ ਪਾਣੀ ਦੀ ਮਿਲਾਵਟ ਦਾ ਪਤਾ ਲਗਾ ਸਕਦੇ ਹਾਂ। ਸੋ ਇਸ ਨੂੰ ਧਿਆਨ ਨਾਲ ਦੇਖੋ, ਇਹ ਲੈਕਟੋਮੀਟਰ ਹੈ, ਸਿਰਫ ਪੈਂਤੀ ਰੁਪਏ ਦਾ ਵੀ ਮਿਲ ਜਾਂਦਾ ਹੈ, ਚਾਲੀ ਰੁਪਏ ਦਾ ਵੀ ਮਿਲ ਜਾਂਦਾ ਹੈ, ਪੰਜਾਹ ਰੁਪਏ ਦਾ ਵੀ ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ, ਕੋਈ ਬਹੁਤੀ ਮਹਿੰਗੀ ਚੀਜ਼ ਨਹੀਂ। ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ, ਜਿੰਨੇ ਵੀ ਲੋਕ ਸ਼ਹਿਰਾਂ ਦੇ ਵਿੱਚ, ਈਵਨ ਕਿ ਪਿੰਡਾਂ ਦੇ ਵਿੱਚ ਵੀ ਜਿਹੜੇ ਮੁੱਲ ਦਾ ਦੁੱਧ ਲੈ ਕੇ ਪੀਂਦੇ ਨਾ, ਸਿਰਫ ਇਹ ਪੰਜਾਹ ਰੁਪਏ ਦੀ ਚੀਜ਼ ਅਗਰ ਤੁਸੀਂ ਆਪਣੇ ਘਰ ਵਿੱਚ ਰੱਖਦੇ ਹੋ ਨਾ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਅੱਸੀ ਪਰਸੈਂਟ ਅਡਲਟਰੇਸ਼ਨ, ਜਿਹੜੀ ਮਿਲਾਵਟ ਹੈ ਦੁੱਧ ਦੀ, ਉਹ ਫੜੀ ਜਾ ਸਕਦੀ ਹੈ ਇਸ ਲੈਕਟੋਮੀਟਰ ਦੇ ਸਹਾਰੇ। ਕਿਉਂਕਿ ਜਿਹੜੇ ਦੁੱਧ ਦੇ ਵਿੱਚ ਡਿਟਰਜੈਂਟ, ਯੂਰੀਆ ਜਾਂ ਸਾਲਟ ਮਿਕਸ ਕੀਤਾ ਜਾਂਦਾ ਨਾ, ਉਹ ਦੁੱਧ ਪ੍ਰੋਡਕਟਸ ਤਿਆਰ ਕਰਨ ਦੇ ਲਈ ਵਰਤਿਆ ਜਾਂਦਾ ਹੈ, ਨਾ ਕਿ ਪੀਣ ਦੇ ਲਈ ਵਰਤਿਆ ਜਾਂਦਾ, ਕਿਉਂਕਿ ਸਾਡੇ ਟੇਸਟ ਬਡਸ ਨੇ ਜਿਹੜੇ ਇਹਨੂੰ ਸੈਂਸ ਕਰ ਲੈਂਦੇ ਨੇ। ਸੋ ਜਾਂਚਦੇ ਹਾਂ ਜੀ ਕਿਸ ਤਰ੍ਹਾਂ ਆਪਾਂ ਪਤਾ ਕਰ ਸਕਦੇ ਹਾਂ। ਇੱਕ ਟਿਊਬ ਹੁੰਦੀ ਹੈ, ਠੀਕ ਹੈ, ਖਾਲੀ ਟਿਊਬ ਹੈ ਜਿਹੜੀ ਕਿ ਲੈਕਟੋਮੀਟਰ ਦੇ ਨਾਲ ਹੀ ਸਾਨੂੰ ਮਿਲ ਜਾਂਦੀ ਹੈ, ਤੇ ਇਹ ਲੈਕਟੋਮੀਟਰ ਹੈ। ਕਰਨਾ ਕੀ ਹੈ ਜੀ, ਅਸੀਂ ਇਸ ਟਿਊਬ ਨੂੰ ਦੁੱਧ ਦੇ ਨਾਲ ਭਰ ਲੈਣਾ, ਤਾਜ਼ਾ ਦੁੱਧ, ਜਿਹਦਾ ਕਿ ਟੈਂਪਰੇਚਰ, ਇੱਕ ਚੀਜ਼ ਧਿਆਨ ਰੱਖਿਆ ਜੇ ਕਿ ਜਿਹੜਾ ਟੈਂਪਰੇਚਰ ਹੈ ਦੁੱਧ ਦਾ ਉਹ ਜ਼ਿਆਦਾ ਨਹੀਂ ਹੋਣਾ ਚਾਹੀਦਾ, ਨਾਰਮਲ ਟੈਂਪਰੇਚਰ ਤੇ ਹੋਣਾ ਚਾਹੀਦਾ ਦੁੱਧ, ਜੇ ਤੁਸੀਂ ਸਹੀ ਪਰਖ ਕਰਨਾ ਚਾਹੁੰਦੇ। ਤਾਂ ਇਸ ਟਿਊਬ ਦੇ ਵਿੱਚ ਤੁਸੀਂ ਦੁੱਧ ਪਾ ਲਿਓ, ਇਹਨੂੰ ਬਿਲਕੁਲ ਉੱਪਰ ਤੱਕ ਭਰ ਲੈਣਾ ਤੁਸੀਂ, ਜਿਹੜੀ ਇਹਦੇ ਉੱਪਰ ਝੱਗ ਆ ਜਾਏਗੀ ਉਹ ਜਿਹੜੀ ਉਹ ਲਹਿ ਜਾਏਗੀ। ਇਹਨੂੰ ਉੱਪਰ ਤੱਕ ਭਰ ਲੈਣਾ। ਇਹਨੂੰ ਬੜਾ ਸਹਿਜੇ, ਬੜਾ ਹੌਲੀ ਹੌਲੀ ਇਹਨੂੰ ਤੁਸੀਂ ਇਹਦੇ ਵਿੱਚ ਡਿੱਪ ਕਰਨਾ ਹੈ, ਕੋਈ ਕਾਹਲੀ ਨਹੀਂ ਕਰਨੀ, ਇਹਨੂੰ ਇੱਕਦਮ ਥੱਲੇ ਨਹੀਂ ਲੱਗਣ ਦੇਣਾ, ਐ ਆਰਾਮ ਨਾਲ ਆਪਣੇ ਹੱਥ ਨਾਲ ਇਹਨੂੰ ਡਿੱਪ ਕਰੋ, ਜਾਣ ਦਿਓ ਇਹਨੂੰ ਬੜੇ ਆਰਾਮ ਨਾਲ। ਡਿੱਪ ਕਰਨ ਤੋਂ ਬਾਅਦ ਇੱਕ ਸਟੇਜ ਤੇ ਇਹ ਸਟੇ ਕਰੇਗਾ। ਇਹ ਜਿਹੜੀ ਸਟੇਜ ਇਹਦੀ ਹੋਏਗੀ ਕਿ ਇਹ ਪਿਓਰਿਟੀ ਕਿੰਨੀ ਹੈ ਇਸ ਦੁੱਧ ਦੇ ਵਿੱਚ। ਜਿਸ ਤਰ੍ਹਾਂ ਕਿ ਮੈਂ ਦੇਖ ਪਾ ਰਿਹਾ ਕਿ ਇਸ ਦੁੱਧ ਦੇ ਵਿੱਚ ਜਿਹੜੀ ਇਹਦੀ ਗ੍ਰੈਵਿਟੀ ਆ ਉਹ ਨੀਅਰ ਅਬਾਊਟ ਸਤਾਈ, ਅਠਾਈ ਜਾਂ ਡਿਪ ਕਰਕੇ ਕਈ ਵਾਰੀ ਜ਼ਿਆਦਾ ਜਿਹੜਾ, ਕਿਉਂਕਿ ਮੈਂ ਬੋਲ ਵੀ ਰਿਹਾ, ਇਹ ਵੀ ਚੀਜ਼ ਇਹਦੇ ਤੇ ਇਫੈਕਟ ਕਰਦੀ ਹੈ, ਤਾਂ ਛੱਬੀ ਪੱਚੀ ਦੇ ਕਰੀਬ ਇਹਦੀ ਗ੍ਰੈਵਿਟੀ ਹੈ ਜਿਹੜੀ ਰਹਿ ਰਹੀ ਹੈ। ਲੈਕਟੋਮੀਟਰ ਦਾ ਕੰਮ ਇਹ ਹੁੰਦਾ ਜੀ ਕਿ ਦੁੱਧ ਆ ਜਿਹੜਾ ਉਹ ਪਾਣੀ ਨਾਲੋਂ ਜ਼ਿਆਦਾ ਭਾਰਾ ਹੁੰਦਾ, ਇਹਦੀ ਬਿਓਇੰਸੀ ਜਿਹੜੀ ਆ ਉਹ ਪਾਣੀ ਨਾਲੋਂ ਜ਼ਿਆਦਾ ਹੁੰਦੀ ਆ। ਕਹਿਣ ਦਾ ਮਤਲਬ ਇਹਦੇ ਵਿੱਚ ਡੋਬੀਆਂ ਗਈਆਂ ਚੀਜ਼ਾਂ ਜਲਦੀ ਜਲਦੀ ਬਾਹਰ ਆਉਂਦੀਆਂ ਨੇ। ਸੋ ਇਹ ਲੈਕਟੋਮੀਟਰ ਹੈ ਜਿਹੜਾ ਛੱਬੀ, ਹੁਣ ਇਹਦੀ ਇੰਡੀਕੇਸ਼ਨ ਸਹੀ ਕਿੱਥੋਂ ਪਤਾ ਲੱਗੂਗੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਇਹ ਲੈਕਟੋਮੀਟਰ ਦੇ ਉੱਤੇ। ਇਹ ਦੇਖੋ, ਇਹ ਇੱਕ ਰੇਂਜ ਹੈਗੀ ਇਹਦੀ ਪੈਂਤੀ ਤੋਂ ਲੈ ਕੇ ਪੱਚੀ ਤੱਕ। ਅਗਰ ਇਸ ਰੇਂਜ ਦੇ ਵਿੱਚ ਤੁਹਾਡੇ ਦੁੱਧ ਦੀ ਗ੍ਰੈਵਿਟੀ ਆ ਰਹੀ ਹੈ ਨਾ ਪੈਂਤੀ ਤੋਂ ਲੈ ਕੇ ਪੱਚੀ ਤੱਕ, ਤਾਂ ਤੁਸੀਂ ਸਮਝ ਸਕਦੇ ਹੋ, ਤੁਸੀਂ ਸਕੂਨ ਲੈ ਸਕਦੇ ਹੋ ਕਿ ਜਿਹੜਾ ਤੁਹਾਡਾ ਦੁੱਧ ਦਾ ਪਿਓਰ ਹੈ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਮਿਲਾਵਟ ਨਹੀਂ ਕੀਤੀ ਜਾਂਦੀ। ਤੇ ਇਹ ਇਹ ਤੋਂ ਅੱਗੇ ਇਹ ਇਸ ਚੀਜ਼ ਦੀ ਜਿਹੜੀ ਗ੍ਰੈਵਿਟੀ ਹੈ ਨਾ ਦੁੱਧ ਦੀ, ਉਹ ਫੈਟ ਤੇ ਵੀ ਡਿਪੈਂਡ ਕਰਦੀ ਹੈ ਕਿ ਕਿੰਨੀ ਫੈਟ ਆਉਂਦੀ ਹੈ, ਕੀ ਆ, ਸਾਰਾ ਕੁਝ ਉੱਤੇ ਡਿਪੈਂਡ ਕਰਦੀ। ਪਰ ਜਿਹੜੀ ਇਹਦੀ ਐਕੂਰੇਸੀ ਰੇਂਜ ਹੈ ਉਹ ਪੈਂਤੀ ਤੋਂ ਲੈ ਕੇ ਪੱਚੀ ਤੱਕ ਐਕਸੈਪਟੇਬਲ ਆ ਦੁੱਧ ਤੁਹਾਡਾ, ਮਤਲਬ ਕਿ ਮਿਲਾਵਟ ਤੋਂ ਰਹਿਤ ਹੈ। ਪਰ ਜੇ ਇਹ ਰੇਂਜ ਜ਼ਿਆਦਾ ਥੱਲੇ ਚਲੇ ਜਾਂਦੀ ਹੈ, ਹੁਣ ਮੈਂ ਕਿਸ ਤਰ੍ਹਾਂ ਥੱਲੇ ਜਾਂਦੀ ਹੈ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਜਿਸ ਤਰ੍ਹਾਂ ਹੁਣ ਇਹ ਸਤਾਈ ਤੇ ਛੱਬੀ, ਸਤਾਈ ਤੇ ਆ ਰਿਹਾ, ਬਿਲਕੁਲ ਸਹੀ ਆ ਰਿਹਾ, ਮਿਲਾਵਟ ਤੋਂ ਰਹਿਤ ਆ ਰਿਹਾ ਦੁੱਧ। ਤਾਂ ਆਪਾਂ ਇਸ ਕੀ ਕਰਾਂਗੇ, ਮੇਰੇ ਕੋਲ ਇੱਕ ਪਾਣੀ ਪਿਆ ਹੋਇਆ ਵਾ। ਇੱਕ ਚੀਜ਼, ਸੋਰੀ, ਥੋੜ੍ਹੀ ਮੈਂ ਪਾਣੀ ਮਿਕਸ ਤੋਂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਇਹਦੇ ਬਾਰੇ ਵੀ ਜਿਹੜੀ ਆਹ ਰੇਂਜ ਹੈ ਇਹਦੇ ਵਿੱਚ ਤਾਂ ਪਾਣੀ ਦੀ ਗੁੰਜਾਇਸ਼ ਘੱਟ ਹੈ ਜੇ ਇਸ ਰੇਂਜ ਦੇ ਵਿੱਚ ਗ੍ਰੈਵਿਟੀ ਆ ਰਹੀ ਹੈ। ਪਰ ਜੇ ਇਹੀ ਵੀਹ ਤੱਕ ਚਲੇ ਜਾਂਦਾ, ਡਿੱਪ ਕਰ ਜਾਂਦਾ, ਵੀਹ ਦੀ ਨਿਸ਼ਾਨੀ ਤੱਕ ਡਿੱਪ ਕਰ ਜਾਂਦਾ ਲੈਕਟੋਮੀਟਰ, ਤਾਂ ਸਮਝ ਲਓ ਵੀ ਤੁਹਾਡੇ ਦੁੱਧ ਦੇ ਵਿੱਚ ਤਿੰਨ ਸੌ ਤੋਂ ਲੈ ਕੇ ਪੰਜ ਸੌ ਗ੍ਰਾਮ ਤੱਕ ਪਾਣੀ ਹੈ ਪ੍ਰਤੀ ਲੀਟਰ। ਅਗਰ ਇਹ ਜ਼ਿਆਦਾ ਇਸ ਤੋਂ ਡਿਪ ਕਰ ਜਾਂਦਾ ਤੇ ਸਮਝ ਲਓ ਵੀ ਇਸ ਤੋਂ ਵੀ ਜ਼ਿਆਦਾ ਪਾਣੀ ਹੈ। ਤੇ ਜੇ ਇਹ ਪੱਚੀ ਤੋਂ ਲੈ ਕੇ ਵੀਹ ਤੱਕ ਰਹਿ ਰਿਹਾ ਵਾ ਤਾਂ ਪੋਸੀਬਿਲਿਟੀ ਹੈ ਕਿ ਦੋ ਸੌ ਤੋਂ ਲੈ ਕੇ ਚਾਰ ਸੌ ਗ੍ਰਾਮ ਤੱਕ ਪਾਣੀ। ਜੇ ਬਾਈ ਤੋਂ ਲੈ ਕੇ ਅਠਾਰਾਂ ਤੱਕ ਰਹਿ ਰਿਹਾ, ਪੋਸੀਬਿਲਿਟੀ ਹੈ ਚਾਰ ਸੌ ਤੋਂ ਲੈ ਕੇ ਛੇ ਸੌ ਗ੍ਰਾਮ ਤੱਕ ਪਾਣੀ। ਜੇ ਇਦੋਂ ਵੀ ਜ਼ਿਆਦਾ ਡਿਪ ਕਰ ਜਾਂਦਾ ਤੇ ਪੋਸੀਬਿਲਿਟੀ ਹੈ ਕਿ ਇਸ ਤੋਂ ਵੀ ਜ਼ਿਆਦਾ ਪਾਣੀ। ਹੁਣ ਕੀ ਹੈ ਵੀ ਆਪਾਂ ਇਹ ਟਿਊਬ ਨੂੰ ਅੱਧਿਆਂ ਕਰ ਲਵਾਂਗੇ। ਜਿਵੇਂ ਹੁਣ ਇਹ ਟਿਊਬ ਦੇ ਵਿੱਚ ਜਿਹੜਾ ਦੁੱਧ ਸੀਗਾ, ਉਹਨੂੰ ਮੈਂ ਕਰੀਬ ਅੱਧਿਆਂ ਕਰ ਦੇਣ ਲੱਗਾ ਮੈਂ ਟਿਊਬ ਨੂੰ। ਆਲਮੋਸਟ ਇਹ ਟਿਊਬ ਦੇ ਵਿੱਚ ਪਾਇਆ ਹੋਇਆ ਦੁੱਧ ਜਿਹੜਾ ਅੱਧਾ ਹੋ ਚੁੱਕਾ। ਹੁਣ ਦੇਖੋ, ਮੈਂ ਪਾਣੀ ਮਿਕਸ ਕਰੂੰਗਾ ਸੇਮ ਅਮਾਉਂਟ ਦੇ ਵਿੱਚ ਇਸ ਦੁੱਧ ਦੇ ਵਿੱਚ, ਤਾਂ ਹੁਣ ਇਹਦੀ ਬੋਇੰਸੀ ਦੇਖਿਓ, ਇਹਦੀ ਜਿਹੜੀ ਦੁੱਧ ਦੀ ਬੋਇੰਸੀ ਹੈ ਜਾਂ ਗ੍ਰੈਵਿਟੀ ਹੈ ਜਿਹਨੂੰ ਆਪਾਂ ਬੋਲਦੇ ਹਾਂ, ਉਹ ਘਟ ਜਾਵੇਗੀ। ਦੇਖੋ, ਲੈਕਟੋਮੀਟਰ ਜ਼ਿਆਦਾ ਡਿਪ ਕਰ ਗਿਆ ਅਗਰ ਦੁੱਧ ਦੇ ਵਿੱਚ ਪਾਣੀ ਦੀ ਮਾਤਰਾ ਹੈਗੀ ਹੈ ਤਾਂ। ਇਹ ਇਹਦਾ ਬੇਸਿਕ ਜਿਹਾ ਪ੍ਰਿੰਸੀਪਲ ਹੈ। ਬਿਲਕੁਲ ਸਸਤੀ ਦੀ ਚੀਜ਼ ਹੈ, ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ। ਤੁਸੀਂ ਹਜ਼ਾਰਾਂ ਦੀਆਂ ਦਵਾਈਆਂ ਖਾਂਦੇ ਹੋ ਸਿਰਫ ਇੱਕ ਦੁੱਧ ਦੀ ਮਿਲਾਵਟ ਦੀ ਵਜ੍ਹਾ ਕਰਕੇ, ਲੱਖਾਂ ਰੁਪਈਆਂ ਦਾ ਜ਼ਿੰਦਗੀ ਵਿੱਚ ਦੁੱਧ ਪੀ ਚੁੱਕੇ ਹੋ, ਆਪਣੇ ਬੱਚਿਆਂ ਨੂੰ ਵੀ ਦੇ ਰਹੇ ਹੋ। ਤਾਂ ਮੈਂ ਸਮਝਦਾ ਕਿ ਇੱਕ ਪੰਜਾਹ ਰੁਪਏ ਦੀ ਚੀਜ਼, ਮੈਨੂੰ ਨਹੀਂ ਲੱਗਦਾ ਕਿ ਕੋਈ ਐਡੀ ਵੱਡੀ ਇਨਵੈਸਟਮੈਂਟ ਹੈਗੀ ਹੈ ਜਾਂ ਐਡਾ ਵੱਡਾ ਖਰਚਾ ਹੈ ਕਿ ਤੁਸੀਂ ਆਪਣੇ ਲਈ ਤਾਂ ਆਪਣੇ ਬੱਚਿਆਂ ਲਈ ਕਰ ਨਹੀਂ ਸਕਦੇ। ਫੇਰ ਐਕਸਪਲੇਨ ਕਰ ਦਿੰਦਾ, ਪੱਚੀ ਤੋਂ ਲੈ ਕੇ ਪੈਂਤੀ ਦੀ ਡਿਪ ਜੇ ਕਰਦਾ ਹੈ ਤੁਹਾਡਾ ਇਲੈਕਟ੍ਰੋਮੀਟਰ ਤਾਂ ਦੁੱਧ ਤਕਰੀਬਨ ਸਹੀ ਹੈ। ਅਗਰ ਉਹ ਪੱਚੀ ਤੋਂ ਲੈ ਕੇ ਬਾਈ ਤੱਕ ਕਰਦਾ ਤਾਂ ਫਿਰ ਵੀ ਮਿਲਾਵਟ ਹੈ ਦੋ ਸੌ ਗ੍ਰਾਮ ਦੀ। ਉਸ ਤੋਂ ਅੱਗੇ ਅਠਾਰਾਂ ਪੁਆਇੰਟ ਤੱਕ ਕਰਦਾ, ਵੀਹ ਪੁਆਇੰਟ ਤੱਕ ਸੌਰੀ ਕਰਦਾ ਤਾਂ ਚਾਰ ਸੌ ਗ੍ਰਾਮ ਦੀ, ਵੀਹ ਤੋਂ ਅਠਾਰਾਂ ਤੱਕ ਕਰਦਾ ਤਾਂ ਛੇ ਸੌ ਗ੍ਰਾਮ ਦੀ। ਇਸ ਤੋਂ ਜ਼ਿਆਦਾ ਡਿਪ ਕਰ ਜਾਂਦਾ ਤੇ ਸਮਝ ਲਓ ਤੁਹਾਡੇ ਦੁੱਧ ਦੇ ਵਿੱਚ ਸਿਰਫ ਦੋ ਸੌ ਗ੍ਰਾਮ ਜਿਹੜਾ ਦੁੱਧ ਹੈ ਤੇ ਅੱਠ ਸੌ ਗ੍ਰਾਮ ਪਾਣੀ ਹੈ। ਜਾਂ ਇੱਕ ਹੋਰ ਬੜਾ ਸੌਖਾ ਤੇ ਸਿੰਪਲ ਜਿਹਾ ਫਾਰਮੂਲਾ ਇਹ ਆ ਕਿ ਜਦੋਂ ਵੀ ਤੁਸੀਂ ਦੁੱਧ ਲੈਣਾ, ਇਹਨੂੰ ਦੋਧੀ ਦੇ ਸਾਹਮਣੇ ਡਿਪ ਕਰਕੇ ਦੇਖੋ। ਅਗਰ ਇਹ ਇਹਦੀ ਰੇਂਜ ਆ ਜਿਹੜੀ ਪੈਂਤੀ ਤੋਂ ਛੱਬੀ ਤੱਕ ਰਹਿ ਰਹੀ ਆ ਤਾਂ ਤੁਸੀਂ ਉਹ ਦੁੱਧ ਲੈ ਲਓ, ਅਦਰਵਾਈਜ਼ ਉਹ ਦੋਧੀ ਨੂੰ ਮਨਾ ਕਰ ਦਿਓ। ਕਿਉਂਕਿ ਜਦੋਂ ਵੀ ਦੋਧੀ ਕੋਈ ਘਰਾਂ 'ਚੋਂ ਦੁੱਧ ਖਰੀਦਦਾ ਨਾ, ਤਾਂ ਇਹ ਉਹ ਪੰਜਾਹ ਰੁਪਏ ਦਾ ਇੰਸਟਰੂਮੈਂਟ ਆਪਦੇ ਨਾਲ ਰੱਖਦਾ ਇਹ ਜਾਂਚਣ ਲਈ ਦੇ ਲਈ ਕਿ ਮੈਨੂੰ ਕੋਈ ਕਿਸਾਨ, ਜ਼ਿਮੀਂਦਾਰ, ਜੱਟ ਮਿਲਾਵਟ ਵਾਲਾ ਦੁੱਧ ਤਾਂ ਨਹੀਂ ਦੇ ਰਿਹਾ। ਜੇ ਸਾਡੇ ਦੁੱਧ ਦੀ ਉਹ ਜਾਂਚ ਕਰ ਸਕਦੇ ਆ ਤਾਂ ਤੁਸੀਂ ਖਰੀਦਦਾਰ ਹੋ ਕੇ ਆਪਣੇ ਦੁੱਧ ਦੀ ਜਾਂਚ ਕਿਉਂ ਨਹੀਂ ਕਰ ਸਕਦੇ? ਸੋ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਅੱਗੇ ਮੈਂ ਤੁਹਾਨੂੰ ਦੱਸੂੰਗਾ ਵੀ ਯੂਰੀਆ ਨੂੰ ਕਿਸ ਤਰ੍ਹਾਂ ਟੈਸਟ ਕਰਨਾ ਹੈ, ਤੁਸੀਂ ਸਾਲਟ ਨੂੰ ਕਿਸ ਤਰ੍ਹਾਂ ਟੈਸਟ ਕਰਨਾ ਹੈ, ਤੁਸੀਂ ਡਿਟਰਜੈਂਟ ਪਾਊਡਰ ਨੂੰ ਕਿਸ ਤਰ੍ਹਾਂ ਟੈਸਟ ਕਰਨਾ। ਉਹ ਸਾਰੀ ਕਿੱਟ ਮੇਰੇ ਕੋਲ ਅਵੇਲੇਬਲ ਹੈਗੀ ਆ। ਮੈਂ sequence wise, step by step ਤੁਹਾਨੂੰ ਦੁੱਧ ਦੀ ਮਿਲਾਵਟ ਬਾਰੇ ਦੱਸਦਾ ਜਾਊਂਗਾ। ਸੋ ਇਸ ਵੀਡੀਓ ਨੂੰ ਮੈਕਸਿਮਮ ਲੋਕਾਂ ਤੱਕ ਸ਼ੇਅਰ ਕਰਿਓ ਜੀ, ਕਿਉਂਕਿ ਦੁੱਧ ਦਾ ਜਿਹੜਾ ਇੱਕ ਅੰਮ੍ਰਿਤ ਹੈ ਜਿਹਨੂੰ ਕਿ ਮਿਲਾਵਟਖੋਰਾਂ ਨੇ ਜ਼ਹਿਰ ਬਣਾ ਦਿੱਤਾ ਹੈ। Thank you ਜੀ।